ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮਿੱਤਰੋ, ਅੱਜ ਹਨਾ ਆਪਾਂ ਤੁਹਾਨੂੰ ਦਿਖਾ ਲਾਂਗੇ ITALY ਦਾ Gym। ਮਤਲਬ ਕਿ ਵੀ ਇੱਥੇ ਜਿੱਦਾਂ ਮਤਲਬ ਕਿ ਜਿਹੜਾ ਵੱਡਾ ਪਿੰਡ ਹੈ ਆਪਣੇ, ਜਿੱਦਾਂ ਕਹਿ ਲਈਏ ਜਲੰਧਰ ਜ਼ਿਲ੍ਹੇ ਦੇ ਵਿੱਚ ਜਿੱਦਾਂ ਅਹ ਫਿਲੌਰ ਰੱਖ ਲਓ, ਮਤਲਬ ਕਿ ਕਾਫੀ ਇੱਦਾਂ ਵੱਡੇ ਜਿਹੜੇ ਪਿੰਡ ਉੱਥੇ Gym ਹੁੰਦਾ। ਇੱਥੇ ਤਕਰੀਬਨ ਹਰੇਕ ਜਿਹੜਾ ਵੱਡਾ ਪਿੰਡ ਆ ਉਹਦੇ ਵਿੱਚ Gym ਆ, ਸ਼ਹਿਰਾਂ 'ਚ ਤਾਂ ਹੈਗਾ ਹੈਗਾ। ਤੇ Gym ਵੀ ਇੱਦਾਂ ਹੈ ਵੀ ਮਤਲਬ ਕਿ ਇੱਥੇ ਕੋਈ ਫਰਕ ਨਹੀਂ ਕੌਣ ਕੁੜੀ ਕੌਣ ਮੇਲ ਫੀਮੇਲ ਦਾ। ਉਹ ਦੇਖੋ ਸਾਹਮਣੇ Gym ਆ। ਤੇ ਫੀਸ ਇੱਥੇ ਇੱਦਾਂ ਆ ਵੀ ਇਸ Gym ਦੀ ਮਤਲਬ ਕਿ ਅੱਸੀ ਰੁਪਈਏ ਫੀਸ ਆ। ਅੱਸੀ ਦੇ ਵਿੱਚ ਇਹ ਆ ਵੀ ਪਹਿਲਾਂ ਤੀਹ ਰੁਪਈਏ ਉਹਨਾਂ ਨੇ ਸਾਲ ਦੀ ਇੰਸ਼ੋਰੈਂਸ ਕਰਨੀ ਵਿੱਚ ਉਹਦੇ, then ਉਦੋਂ ਬਾਅਦ 'ਚ ਪੰਜਾਹ ਰੁਪਈਏ ਮਹੀਨੇ ਦੀ ਫੀਸ ਆ। ਮਿੱਤਰੋ Gym ਤੇ ਆ ਇਹਦੀ ਪਾਰਕਿੰਗ ਆ, ਆਹ ਮੇਨ ਐਂਟਰੀ। ਤੇ ਇਹ ਆਪ ਵੀ ਹੈ ਨਾ ਜਿੱਦਾਂ ਭਾਜੀ ਮਤਲਬ ਕਿ ਜਿਹਨਾਂ ਦਾ Gym ਆ, ਬਹੁਤ ਟੌਪ ਦੇ ਬੋਡੀ ਬਿਲਡਰ ਰਹੇ ਆ ਇਹ। ਤੇ ਹਾਲੇ ਵੀ ਜਿੱਦਾਂ ਬਹੁਤ ਮਤਲਬ ਬੋਡੀ ਦੇ ਵਿੱਚ ਮਸਲ ਮੁਸਲ ਮਸਕੁਲੈਰਿਟੀ ਪੂਰੀ ਐਨ, ਇੱਦਾਂ ਨਹੀਂ ਵੀ ਐਨ ਗੇਮ ਗੂਮ ਕੀਤੀ ਆਪਣੇ ਆ ਸਾਰੇ ਦੇਖੋ ਮੈਡਲ ਜਿੱਤੇ ਕੀਤੇ। ਸਾਈਕਲਿੰਗ ਬਹੁਤ ਲੰਮੀ ਕਰਦੇ ਰਹੇ ਆ, ਸਾਰਾ ਕੁਛ ਇਹਨਾਂ ਦਾ ਅਵਾਰਡ ਜਿੱਦਾਂ ਜਿੱਤੇ ਇਹਨਾਂ ਨੇ ਜਿਹੜੇ ਪ੍ਰਾਈਜ਼ ਵਗੈਰਾ। ਇੱਥੇ ਇੱਦਾਂ ਜਾਣੀ ਕਿ ਮੋਸਟ ਆਫ ਸਾਰੇ ਕਰਦੇ ਵੀ ਜਿੱਦਾਂ ਕੋਈ ਕਿਸੇ ਦੀ ਆਪਣੀ ਸ਼ੌਪ ਆ, ਕੋਈ ਕੀ ਆ, ਤੇ ਉਹ ਆਪਣਾ ਉੱਥੇ ਐਨ ਹਨਾ ਰੱਖਦਾ ਇੱਦਾਂ ਐਨ ਆਪਣਾ ਸਜਾ ਕੇ ਇਨਾਮ ਵਗੈਰਾ। ਇੱਥੇ ਕਲਾਸਾਂ ਲੱਗਦੀਆਂ ਆਪਣੇ ਡਾਂਸਿੰਗ ਵਗੈਰਾ ਦੀਆਂ। ਤੇ ਆਹ ਦੇਖੋ ਆਹ ਸਪਲੀਮੈਂਟ ਵਗੈਰਾ ਆਪਣੇ ਕ੍ਰਿਸਮਸ ਕਰਕੇ ਸਜਾਇਆ ਆ। ਇਹ ਆ ਵੀ ਮਿੱਤਰੋ ਜਿੱਦਾਂ Gym ਦਾ ਮਤਲਬ ਕਿ ਜਿੱਦਾਂ ਬੰਦਾ ਆਉਂਦਾ ਆ, ਆਹ ਹੀਟ ਲੱਗੀ ਆ, ਉਹ ਇਹਦਾ ਕੰਟਰੋਲਰ ਮਤਲਬ ਕਿ ਐਨ ਇੱਦਾਂ ਨਿੱਘਾ ਰਹਿੰਦਾ, ਇਹ ਨਹੀਂ ਵੀ ਬੰਦਾ ਠਰੂ। ਅੰਦਰ ਹੈਗਾ ਇੱਧਰ ਮਤਲਬ ਕਿ ਮਸਾਜ ਵਗੈਰਾ ਕਰਨੀ ਆ, ਰੈਸਟ ਜਿੱਦਾਂ ਮਸਲ ਮੁਸਲ ਦੀ। ਤੇ ਆਹ ਹੈਗਾ ਹੀਟ ਐਨ ਮਤਲਬ ਕਿ ਜਿਹਦੇ 'ਚ ਬਹਿੰਦੇ ਹੁੰਦੇ ਆ। ਇੰਨੀ ਕੁ ਤਾਂ ਆਪਾਂ ਨੂੰ ਵੀ ਨਹੀਂ ਆਉਣ ਵਾਲਾ। ਮਤਲਬ ਕਿ ਆਪਣਾ ਇੱਥੇ ਆਓ, ਆਪਣੇ ਕੱਪੜੇ ਵਗੈਰਾ ਰੱਖੋ ਤੇ ਨਹਾਵੋ ਧੋਵੋ, ਠੰਡਾ ਪਾਣੀ ਗਰਮ ਪਾਣੀ, ਸ਼ਾਵਰ ਲੱਗੇ ਹਨ, ਵਾਸ਼ਰੂਮ। ਤੇ ਮਤਲਬ ਕਿ ਤੁਸੀਂ ਇਹ ਦੇਖ ਲਓ ਵੀ ITALY ਦੇ ਜਿਹੜੇ ਇਹ ਨਾਰਮਲ ਪਿੰਡ ਦਾ Gym ਆ, ਜਿਹੜੇ ਜਿੱਦਾਂ ਸ਼ਹਿਰਾਂ ਦਾ ਹੋਊਗਾ ਉਹ ਤੁਹਾਨੂੰ ਦੇਖ ਲਓ ਵੀ ਕਿੱਦਾਂ ਦਾ ਹੋਊਗਾ। ਇੱਥੋਂ ਬਾਹਰ ਨਿਕਲਦੇ ਆ ਜੀ, ਆਹ ਹੈਗਾ ਆ ਆਪਣਾ ਵੇਟ ਕਰਨ ਨੂੰ। ਤੇ ਆਹ ਜਿਹੜਾ ਨਾਲ ਦਾ ਮਤਲਬ ਕਿ ਜਿੱਦਾਂ ਬੋਆਏਜ਼ ਆ ਗਰਲਸ ਆ। ਆਹ ਥੱਲੇ ਦੇਖੋ ਰੱਸਾ ਵਗੈਰਾ ਜਿੱਦਾਂ ਖਿੱਚਣਾ, ਥੱਲੇ ਵੇਟ ਵੂਟ ਸਾਰਾ ਕੁਛ ਹੀ ਪਿਆ ਆ। ਉਹ ਸਵਿਮਿੰਗ ਪੂਲ ਆ, ਜਿੱਦਾਂ ਹੁਣ ਵੈਦਰ ਥੋੜ੍ਹਾ ਠੰਡਾ ਕਰਕੇ ਉਹ ਢੱਕ ਕੇ ਕੀਤਾ ਹੈ, ਜਿੱਦਾਂ ਐਨ ਸਵਿਮਿੰਗ ਵੀ ਕਰਨੀ ਹੋਵੇ ਆਪਣਾ ਵੇਟ ਕਰੋ ਇੱਥੇ ਖੜ੍ਹ ਕੇ, ਠੀਕ ਹੈ ਜੀ। ਤੇ ਆ ਬਹਿਣ ਨੂੰ ਰਿਸੈਪਸ਼ਨ। ਇੱਥੇ ਮਿੱਤਰੋ ਜੈਨੀਸ ਦਾ ਇਹ Gym ਆ, ਇੱਥੇ ਕਲਾਸਾਂ ਲੱਗਦੀਆਂ, ਮਤਲਬ ਕਿ ਭੰਗੜਾ ਵਗੈਰਾ ਜਿਹੜਾ ਡਾਂਸ ਵਗੈਰਾ ਕਰਦੇ ਹੁੰਦੇ ਆ। ਤੇ ਇਹ ਦੇਖੋ ਇਹ ਆਪ ਵੀ ਐਨ ਪੂਰਾ ਟੌਪ ਦਾ ਪਲੇਅਰ ਰਿਹਾ ਆ। ਆ ਸਾਰੀਆਂ ਇਹਨਾਂ ਨੇ ਜਿੱਤੀਆਂ ਜਿਨ੍ਹਾਂ ਦਾ Gym ਆ, ਮਤਲਬ ਕਿ ਬਾਡੀ ਬਿਲਡਿੰਗ ਵੀ। ਆ ਦੇਖੋ ਇਹ ਨਹੀਂ ਹੈਗਾ ਵੀ ਇੱਥੇ ਆਮ ਉੱਦੀ ਜਿੱਦਾਂ Gym ਖੋਲ੍ਹਿਆ ਵਾ ਆ ਇਹਨਾਂ ਦੇ ਗਾਹਾਂ, ਤੇ ਕੰਪੀਟੀਸ਼ਨ ਵਗੈਰਾ ਵੀ ਕਰਦੇ ਰਹੇ ਆ। ਸਾਰਾ ਇਹਨਾਂ ਨੇ ਇੱਦਾਂ ਸਾਂਭ ਕਰਕੇ ਰੱਖਿਆ ਹੈ। ਤੇ ਇਹ ਇੱਧਰੋਂ ਮੇਨ ਐਂਟਰੀ ਆ ਤੇ ਆ ਥੱਲੇ ਹੁਣ ਤੁਹਾਨੂੰ Gym ਦਿਖਾਉਂਦੇ ਆ। ਇੱਦਾਂ ਥੋੜ੍ਹਾ ਜਿਹਾ ਹਨਾ ਬੇਸਮੈਂਟ ਦੇ ਵਿੱਚ ਕਰਕੇ ਇਹਨਾਂ ਨੇ ਇੱਕ ਇੱਥੇ ਆ ਜੁਗਾੜ ਰੱਖਿਆ ਆ, ਜਦੋਂ ਵੀ ਬੰਦਾ ਲੰਘਣਾ ਤੇ ਇਹਨੇ ਦੇਖਿਓ। ਆ ਦੇਖੋ ਵੀ ਮਿੱਤਰੋ Gym। ਇੱਕ ਆ ਮਿੱਤਰੋ ਡਿਪਾਰਟਮੈਂਟ, ਮਤਲਬ ਕਿ ਵੀ ਆਹ ਡੰਬਲ ਪਏ ਇੱਥੇ, ਜਿਹਨੇ ਮਤਲਬ ਕਿ ਆਪਣੇ ਜਿੱਦਾਂ ਕਹਿ ਲਈਏ ਇਨਕਲਾਈਨ ਬੈਂਚ ਲਾਉਣਾ, ਡੰਬਲਾਂ ਨਾਲ, ਮਤਲਬ ਕਿ ਕੋਈ ਵੀ ਡੰਬਲਾਂ ਵਾਲੀ ਵਰਜਿਸ਼ ਕਰਨੀ ਜਾਂ ਆਪਣੇ ਆਮ ਮੈਨੂਅਲ ਮਸ਼ੀਨ ਤੋਂ ਬਿਨਾਂ ਵਾਲੀ, ਇਹ ਸਾਰਾ ਡਿਪਾਰਟਮੈਂਟ ਉਹਦਾ ਆ। ਇੱਥੇ ਮਿੱਤਰੋ ਜ਼ਿਆਦਾ ਹਨਾ ਹਿੱਪ ਦੇ ਸੈੱਟ ਬਹੁਤ ਲਾਉਂਦੇ ਆ। ਦੇਖੋ ਲੱਤਾਂ ਦੇ, ਲੈਗ ਦੇ, ਇੱਦਾਂ ਸਾਰੀ ਆ ਲੈਗ ਦੇ ਹੀ ਆ ਸਾਰੇ। ਤੇ ਆਹ ਆਪਣਾ ਆ ਜਾਂਦਾ ਆ ਕਾਰਡੀਓ ਵਗੈਰਾ, ਰਨਿੰਗ ਵਗੈਰਾ ਕਰਨੀ ਆ, ਉੱਤਰ ਕੇ ਉੱਤਰਦੇ ਨਾਲ ਹੀ ਆ ਸਾਰੀਆਂ ਮਸ਼ੀਨਾਂ ਟੌਪ ਦੀਆਂ। ਆ ਐਪਸ ਮਸ਼ੀਨ ਆ ਵੀ ਐਪਸ ਮਸ਼ੀਨ ਆ, ਆ ਸਾਈਕਲਿੰਗ ਆ, ਪੌੜੀਆਂ ਜਿਹਨੂੰ ਆਪਣੇ ਪੰਜਾਬੀ 'ਚ ਕਹਿੰਦੇ ਆ। ਤੇ ਇਹ ਮਿੱਤਰੋ ਦੇਖ ਲਓ ਇੱਥੇ ਵੀ ਆਹ ਬਹੁਤ ਵਧੀਆ ਹਿੱਪ ਦਾ ਸਾਈਡ ਦਾ, ਢਿੱਡ ਦਾ ਸੈੱਟ ਜਿਹਾ ਲਾਉਣ ਨੂੰ ਬਹੁਤ ਜ਼ੋਰ ਲੱਗਦਾ ਇਹਦੇ ਨਾਲ। ਤੇ ਇੱਥੇ ਇੱਕ ਤੁਹਾਨੂੰ ਮੈਂ ਜਿੱਦਾਂ ਉਹੀ ਦੱਸ ਕੇ ਹਟਿਆ ਵੀ ਹਿੱਪ ਦੇ ਬੈਕ ਦੇ ਸੈੱਟ ਬਹੁਤ ਜਿੰਨੀਆਂ ਹਨਾ ਇੱਥੇ ਮਤਲਬ ਕਿ ਫੀਮੇਲਸ ਵਗੈਰਾ ਆਉਂਦੀਆਂ, ਗਰਲਸ ਵਗੈਰਾ ਆਉਂਦੀਆਂ, ਸਾਰੇ ਉਹੀ ਸੈੱਟ ਲਾਉਂਦੇ ਆ। ਦੇਖੋ ਆਹ ਚੈਸਟ ਦੇ, ਆ ਵੀ ਚੈਸਟ, ਆ ਵੀ ਚੈਸਟ ਪੈਕ ਡੈਕ, ਆ ਵੀ ਚੈਸਟ, ਤੇ ਆਹ let's let's back ਦੇ, ਆਹ ਸ਼ੋਲਡਰ, ਆ ਵੀ ਸ਼ੋਲਡਰ। ਤੇ ਇੱਥੇ ਇੱਕ ਆਹ ਵੀ ਬਹੁਤ ਕਰਦੇ ਆ, ਜਿੱਦਾਂ ਇੱਦਾਂ ਗੁੱਲਾ ਕੱਢ ਕੇ ਤਾਂ ਉਹਨੂੰ ਜਾਣਾ, ਫਿਰ ਇੱਥੇ ਥੱਲੇ ਨੂੰ ਆਉਣਾ ਇਹਨਾਂ ਲਟਕ ਲਟਕ ਕੇ। ਤੇ ਸਟਿਕਿੰਗ ਵਗੈਰਾ ਦੇ ਇੱਥੇ ਮੈਟ ਵਿਛਾ ਕੇ ਸਾਰੇ, ਮਤਲਬ ਕਿ ਇਹ ਦੇਖ ਲਓ। ਮੈਂ ਇਹ ਇੱਕ ਮਤਲਬ ਕਿ ਗੈਸ ਇਹ ਕਰਦਾ ਸੀ ਵੀ ਆ ਇੱਥੇ ਬਾਹਰ ਹੀ ਮੈਟ ਵਿਛਾ ਦਿੰਦੇ। ਹੁਣ ਤਾਂ ਜਿੱਦਾਂ ਸਨੋ ਪੈਂਦੀ ਆ, ਠੰਡ ਹੋਈ ਕਰਕੇ ਉਹ ਟਾਇਰ ਆ ਜਿੱਦਾਂ ਉਹ ਦੇਖੋ ਹੈਮਰ ਵੀ ਇੱਧਰਲੇ ਪਾਸੇ ਸਾਰਾ ਜੁਗਾੜ ਇੱਦਾਂ ਪੁਸ਼ ਕਰਨਾ ਉਹ ਰੇਹੜੀ ਜੀ ਨੂੰ ਜਿਹਦੇ ਤੇ ਵੇਟ ਪਾ ਕੇ ਉਹ ਵੀ ਹੁੰਦਾ, ਇੱਥੇ ਵਿਛਾ ਕੇ ਮੈਟ। ਤੇ ਮਤਲਬ ਕਿ ਮੈਂ ਉਹੀ ਗੱਲ ਕਰਦਾ ਸੀ ਵੀ ਸੋਚਦਾ ਵੀ ਜਿਹੜੇ ਪਿੰਡਾਂ ਦੇ Gym ਇੰਨੇ ਇੱਥੇ ਟੌਪ ਦੇ ਆ, ਤੇ ਤੁਸੀਂ ਇਹ ਦੇਖ ਲਓ ਵੀ ਜਿਹੜੇ ਸ਼ਹਿਰਾਂ ਦੇ ਵਿੱਚ ਹੋਊਗੇ ਕਿੰਨੇ ਟੌਪ ਦੇ ਹੋਊਗੇ। ਇਹ ਨਾਰਮਲ ਇੱਥੇ ਆਪਣੇ ਲੋਕਲ ਪਿੰਡ ਦਾ Gym ਆ। ਹਾਂ, ਤੇ ਇੱਥੇ ਮਤਲਬ ਕਿ ਇਹ ਆ ਵੀ ਜਿੱਦਾਂ ਮਰਜੀ ਅੱਜ ਤਾਂ ਸਾਰੇ ਬੈਕ ਦੇ ਸੈੱਟ ਆ। ਸਕੈਟ ਦਾ ਹੋ ਗਿਆ, ਆ ਵੀ ਸਕੈਟ, ਆ ਵੀ ਸਕੈਟ, ਆ ਵੀ ਸਕੈਟ, ਆ ਫਰੰਟ ਤੇ ਬੈਕ ਸਕੈਟ ਦੋਨਾਂ ਦੇ ਆ। ਇੱਧਰ ਡੰਬਲਾਂ ਦਾ ਸੈੱਟ।
ਬਾਕੀ ਇਹ ਦੇਖੋ ਤੁਸੀਂ, ਆਹ ਹੀਟਰ ਲੱਗੇ ਆ, ਮਤਲਬ ਕਿ ਜੇ ਗਰਮੀਆਂ ਤਾਂ ਏਸੀ ਵੀ ਲੱਗੇ ਆ, ਤੇ ਜਿੱਦਾਂ ਹੁਣ ਸਿਆਲ ਆ ਤਾਂ ਹੁਣ ਹੀਟਿੰਗ ਆ ਪੂਰੀ ਚੱਲਦੀ ਅੰਦਰ। ਤੇ ਆਹ ਦੇਖੋ ਮਿੱਤਰ, ਜੁਗਾੜ ਸਾਰਾ ਹੀ ਐਨ ਇੱਦਾਂ ਮਤਲਬ ਕਿ ਟੌਪ ਦਾ। ਆਹ ਦੇਖ ਲਓ, ਐਨ ਇੱਥੇ ਟਾਈਮ ਟੇਬਲ ਇੱਦਾਂ ਐਨ ਇਕੱਲਾ ਹੀ ਬਣਾ ਕੇ ਦਿੰਦੇ ਹਰੇਕ ਬੰਦੇ ਦੇ, ਜਿੱਦਾਂ ਕੋਈ ਨਵਾਂ ਆਇਆ ਹਨਾ, ਦੇਖੋ ਉਸ ਹਿਸਾਬ ਨਾਲ ਐਨ ਬਣਾ ਕੇ ਦੇਣਾ ਵੀ ਤੂੰ ਇਹ ਨਹੀਂ ਉਹਨੂੰ ਗ- ਦੱਸਣਾ, ਮਤਲਬ ਕਿ ਗਾਈਡ ਕਰਨਾ ਵੀ ਤੂੰ ਆਹ ਸੈੱਟ ਲਾਉਣਾ ਆ ਅੱਜ, ਤੂੰ ਆਹ ਸੈੱਟ ਲਾਉਣਾ ਜੇ ਉਹਦਾ ਸਟਾਰਟ ਹੈ। ਜਿੱਦਾਂ ਮਤਲਬ ਕਿ ਜੇ ਕੋਈ ਨਵਾਂ ਬੰਦਾ ਆਇਆ, ਹੀਟਰ ਵਗੈਰਾ ਐਨ ਕੂਲਿੰਗ ਹੀਟਰ ਸਾਰਾ ਕੁਛ ਆ ਇੱਥੇ ਐਨ, ਜਾਣੀ ਕਿ ਵਧੀਆ ਆ ਇਹ ਆਪਣੇ ਹਨਾ। ਇੱਥੇ ਮਤਲਬ ਕਿ ਅਹ, ਪਹਿਲੇ ਮਹੀਨੇ ਜਿੱਦਾਂ ਹੁਣ ਆਪਾਂ ਨਵੀਂ ਐਡਮਿਸ਼ਨ ਕਰਾਉਣੀ, ਇਹਨਾਂ ਨੇ ਅੱਸੀ ਯੂਰੋ ਲਾਉਣੇ ਲੈਣੇ ਆ। ਉਹਦੇ ਵਿੱਚ ਪੰਜਾਹ ਯੂਰੋ ਆ ਜਿਹੜੇ ਉਹ ਹੈਗੇ ਆਪਣੀ ਫੀਸ ਜਿਮ ਦੀ ਮਹੀਨੇ ਦੀ। ਤੀਹ ਯੂਰੋ ਪਹਿਲਾਂ ਹਨਾ ਇੱਕ ਸਾਲ ਦੇ ਲੈ ਲੈਣੇ ਇਹਨਾਂ ਨੇ, ਮਤਲਬ ਕਿ ਜਿੱਦਾਂ ਜੇ ਸਾਲ ਆਪਾਂ ਲਾਉਣਾ ਆ, ਉਹਦੇ ਵਿੱਚ ਇਹ ਹੁੰਦਾ ਸਮਹਾਉ ਆਪਣੇ ਕੋਈ ਡੰਬਲ ਲੱਗ ਗਿਆ ਜਾਂ ਕੁਛ ਵੀ ਲੱਗ ਗਿਆ ਹਨਾ, ਉਹ ਆਪਣੀ ਇੰਸ਼ੋਰੈਂਸ ਹੋ ਜਾਂਦੀ ਆ। ਤੇ ਮੁੜ ਕੇ ਹਰੇਕ ਮਹੀਨੇ ਪੰਜਾਹ ਪੰਜਾਹ ਯੂਰੋ ਦੇਣੇ ਆ, ਪਹਿਲੇ ਮਹੀਨੇ ਆਪਣੇ ਦੇਣੇ ਆ ਅੱਸੀ ਯੂਰੋ। ਦੇਖੋ ਤੁਸੀਂ ਆਹ ਮਸ਼ੀਨਾਂ ਮਸ਼ੀਨਾਂ ਆਹ ਜਿਹੜੀ ਦੂਜੀ ਆ ਮੋਟਰ, ਜਿੱਦਾਂ ਜੇ ਕਿਸੇ ਨੇ ਸਪ੍ਰਿੰਟ ਲਾਉਣੀ ਆ ਜਿੰਨੀ ਮਰਜ਼ੀ ਆਪਣੇ ਸਾਨੂੰ ਬਹੁਤ ਸਮੂਥ ਐਨ ਭੱਜਦੀ। ਆਪਣੇ ਜਲੰਧਰ ਮਤਲਬ ਕਿ ਇੱਦਾਂ ਦੀਆਂ ਮਸ਼ੀਨਾਂ ਤਾਂ ਆਪਾਂ ਦੇਖੀਆਂ, ਪਰ ਲੋਕਲ ਆਪਾਂ ਆਮ ਨਹੀਂ ਸੀ ਕਿਤੇ ਦੇਖੀਆਂ। ਆਹ ਥੱਲੇ ਵੀ ਵਾਸ਼ਰੂਮ ਹੈ ਇੱਕ। ਦੋ ਚਾਰ ਕਿਲੋ, ਛੇ ਕਿਲੋ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ। ਤੇ ਆ ਥੱਲੇ ਮਤਲਬ ਕਿ ਸੱਤਰ ਕਿਲੋ ਤੱਕ ਹੈ। ਆ ਦੇਖੋ, ਇਹ ਮੇਰੇ ਹਿਸਾਬ ਨਾਲ ਉਮਰ ਹੋਣੀ ਸੱਤਰ ਅੱਸੀ ਸਾਲ। ਐਨ ਇੱਦਾਂ ਪੱਟ ਲਾਉਣੇ ਇੱਥੇ ਇਹਨਾਂ ਨੇ ਐਨ ਠੋਕ ਕੇ। ਬਹੁਤ ਇੱਦਾਂ ਬਹੁਤ ਇੱਦਾਂ ਇਹ ਨਾ ਆਪਣੀ ਰੱਖਦੇ ਕੇਅਰ, ਮਤਲਬ ਕਿ ਆ ਮੋਸਟ ਆਫ ਜਿੰਨੇ ਵੀ ਆਹ ਮਸ਼ੀਨਾਂ ਆ, ਇਹ ਆਪਣੇ ਪੱਟਾਂ ਦੀਆਂ ਇੱਦਾਂ ਅੰਦਰਲੇ ਬਾਹਰਲੇ ਤੇ ਆ ਉੱਪਰੋਂ ਬੈਕ ਤੇ ਹਿੱਪ ਦੇ ਆ ਸਾਰੇ ਸ- ਮਸ਼ੀਨਾਂ ਦਾ ਪਤਾ ਹੀ ਹੈ ਮੋਸਟ ਆਫ ਆਪਣੇ। ਤੇ ਆਹ ਇੱਦਾਂ ਖੜ੍ਹ ਕੇ ਹੁੰਦਾ ਆ ਵੀ ਇੱਥੇ ਖੜ੍ਹ ਕੇ ਆਏ ਪਿੱਛੇ ਨੂੰ, ਸੇਮ ਲਾਈਕ ਆ ਦੇਖੋ ਜਿੱਦਾਂ ਉੱਤੇ ਬਣਿਆ ਆ। ਤੇ ਇਹ ਬਹੁਤ ਇੱਥੇ ਇੱਦਾਂ ਇਹ ਸੈੱਟ ਲਾਉਂਦੇ ਆ। ਸੋ ਇਹ ਆ ITALY ਦਾ Gym। ਇਹ ਆਪਣੇ ਇੱਥੇ ਪਿੰਡ ਆ ITALY ਦਾ ਹੀ, ਕਾਫੀ ਆਪਣੇ ਜਿੱਦਾਂ ਕਹਿ ਲਈਏ ਵੀ ਜਲੰਧਰ ਜ਼ਿਲ੍ਹੇ ਦਾ ਜਿੱਦਾਂ ਕੋਈ ਵੱਡਾ ਪਿੰਡ ਮੀਡੀਅਮ ਜਿਹਾ ਰੱਖ ਲਓ, ਬਾਹਲਾ ਛੋਟਾ ਵੀ ਨਹੀਂ, ਤੇ ਉਸ ਪਿੰਡ ਦਾ ਇੱਦਾਂ ਇਹ Gym ਆ। ਤੇ ਇੱਥੇ ਲਾਗੇ ਛਾਗੇ ਮਤਲਬ ਕਿ ਪੰਦਰਾਂ ਸੋਲਾਂ ਕਿਲੋਮੀਟਰ ਤੋਂ ਸਾਰੇ ਬੰਦੇ ਬੁੜੀਆਂ ਮਤਲਬ ਕਿ ਇੱਥੇ ਆਉਂਦੇ ਆ, ਕਿਉਂਕਿ ਇੱਥੇ ਸੋਲਾਂ ਅਠਾਰਾਂ ਕਿਲੋਮੀਟਰ ਤੇ ਫਿਰ ਅਗਲਾ Gym ਆ। ਤੇ ਆ ਇੱਥੇ ਗੱਡੀਆਂ ਖੜ੍ਹੀਆਂ ਕਰਨ ਨੂੰ ਇਹਦੀ ਪਾਰਕਿੰਗ ਆ ਬਾਹਰ ਸਾਰੀ। ਤੇ ਅੱਜ ਮਤਲਬ ਕਿ ਇਹ ਵੀ ਮਾਰਨਿੰਗ ਮਾਰਨਿੰਗ ਆਏ ਆ, ਕੋਈ ਹੈ ਨਹੀਂ ਗਾ, ਕਿਉਂਕਿ ਫਿਰ ਜਿੱਦਾਂ ਤੁਹਾਨੂੰ ਪਤਾ ਇੱਥੇ ਸਾਰੇ ਮੋਸਟ ਆਫ ਕੰਮਾਂ ਤੇ ਗਏ ਹੁੰਦੇ ਆ। ਆਹ ਇਹਦੀ ਮੇਨ ਐਂਟਰੀ ਆ।
ਤੇ ਇਦਾਂ ਦੇ ਯਾਨੀ ਕਿ ਇੱਥੇ ਬਾਹਲੀ ਜ਼ਿਆਦਾ ਹਨਾ, ਜਦੋਂ ਗਿਆਰਾਂ ਮਤਲਬ ਕਿ ਢਾਈ ਤਿੰਨ ਕੁ ਵੱਜਦੇ ਹੁੰਦੇ ਆ ਨਾ, ਬਹੁਤ ਇੱਥੇ ਇਦਾਂ ਦੇ ਸੈੱਟ ਲਾਉਣ ਆਉਂਦੇ ਆ, ਮੈਟ ਵਿਛਾ ਕੇ ਕੋਈ ਕਿੱਧਰ ਨੂੰ ਸੈੱਟ ਲਾਉਣ ਡਿਆ ਹੁੰਦਾ, ਕੋਈ ਕਿੱਧਰ ਨੂੰ। ਸੋ ਇਹ ਆ ਤੁਹਾਨੂੰ ਮੈਂ ਕਿਹਾ ਆਪਣੇ ਭਰਾਵਾਂ ਨਾਲ ਸ਼ੇਅਰ ਕਰਾਂ ਕਿ ਆਪਣੇ ਇੱਥੇ ITALY ਦੇ ਆਮ ਪਿੰਡਾਂ ਵਿੱਚ ਇਦਾਂ ਦਾ Gym ਆ, ਪੂਰੇ ਐਨ ਯਾਨੀ ਕਿ ਮਸ਼ੀਨਰੀ ਆ ਸਾਰੀ, ਸ਼ਹਿਰਾਂ 'ਚ ਤਾਂ ਫਿਰ ਸਿਰਾ ਹੀ ਆ। ਸੋ ਮਿਲਦੇ ਆ ਹੋਰ ਅਗਲੀ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।